ਹਾਂ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਤੁਹਾਡੇ ਨਾਲ ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਹਾਂ ਬਈ ਇੱਕ ਅਹਿਮ ਜਾਣਕਾਰੀ ਦੇਣ ਦੇ ਲਈ। ਜਿਸ ਤਰ੍ਹਾਂ ਕਿ ਅੱਜ ਸਮੇਂ ਅਜੋਕੇ ਸਮੇਂ ਦੇ ਵਿੱਚ ਜੋ ਇੱਕ ਸੋਸ਼ਲ ਮੀਡੀਆ ਦਾ ਯੁੱਗ ਹੈ ਅਤੇ ਜਿੰਨਾ ਮਤਲਬ ਕਿ ਸੋਸ਼ਲ ਮੀਡੀਆ ਦੀ ਇੱਕ ਜੇ ਪੋਜ਼ੀਟਿਵਿਟੀ ਹੈ ਤਾਂ ਨੈਗੇਟਿਵਿਟੀ ਵੀ ਨਾਲ ਨਾਲ ਚੱਲਦੀ ਹੈ, ਪਰ ਸਾਡੇ ਉਸ ਚੀਜ਼ ਨੂੰ ਯੂਜ਼ ਕਰਨ 'ਤੇ ਡਿਪੈਂਡ ਕਰਦਾ ਹੈ ਵੀ ਅਸੀਂ ਉਸ ਦਾ ਫਾਇਦਾ ਲੈਂਦੇ ਹਾਂ ਜਾਂ ਕੋਈ ਨੁਕਸਾਨ ਹੁੰਦਾ ਹੈ ਸਾਡਾ ਕੋਈ, ਉਸ ਦੇ ਜ਼ਿੰਮੇਵਾਰ ਵੀ ਅਸੀਂ ਆਪ ਖੁਦ ਹੀ ਹੁੰਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਵੀ ਜੋ ਨਵੀਆਂ ਪਾਲਿਸੀਜ਼ ਜੋ ਸੋਸ਼ਲ ਮੀਡੀਆ ਜਾਂ YouTube, ਫੇਸਬੁੱਕਸ 'ਤੇ ਲਾਂਚ ਕੀਤੀਆਂ ਗਈਆਂ ਨੇ, ਉਸ ਦੇ ਅਨੁਸਾਰ ਜੇ ਕੋਈ ਵਿਅਕਤੀ ਕਿਸੇ ਗਲਤ ਪੋਸਟ 'ਤੇ ਕੋਈ ਕਮੈਂਟ ਕਰਦਾ ਹੈ, ਜਿਸ ਕਮੈਂਟ ਦੇ ਕਾਰਨ ਕਿਸੇ ਜਾਤੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਅਪਮਾਨ ਹੁੰਦਾ ਹੈ ਜਾਂ ਜਾਤੀ ਤੌਰ 'ਤੇ ਕਿਸੇ ਵਿਅਕਤੀ ਨੂੰ ਨੀਵਾਂ ਵਿਖਾਇਆ ਜਾਂਦਾ ਹੈ, ਤਾਂ ਉਸ ਤਹਿਤ ਜਿਹੜਾ I T act ਦੇ ਅਧੀਨ ਉਹਦੇ ਸੈਕਸ਼ਨ ਸਿਕਸਟੀ ਸੈਵਨ ਦੇ ਧਾਰਾ ਦੇ ਨਾਲ ਤੁਹਾਡੇ ਅਗੇਂਸਟ ਜਿਹੜਾ ਇਹ ਐਫ ਆਈ ਆਰ ਦਰਜ ਹੋ ਸਕਦੀ ਹੈ, ਜਿਸ ਦੇ ਲਈ ਤਿੰਨ ਸਾਲ ਦੀ ਸਜ਼ਾ ਹੈ ਅਤੇ ਨਾਲ ਦੀ ਨਾਲ ਜੁਰਮਾਨਾ ਵੀ ਜਿਹੜਾ ਹੋ ਸਕਦਾ ਹੈ। ਇਸ ਕਰਕੇ ਜੇ ਕਿਸੇ ਪੋਸਟ ਨੂੰ ਤੁਸੀਂ ਵਾਇਰਲ ਕਰਦੇ ਹੋ ਜਾਂ ਕਿਸੇ ਪੋਸਟ 'ਤੇ ਤੁਸੀਂ ਕਮੈਂਟ ਕਰਦੇ ਹੋ, ਤੇ ਉਸ ਨੂੰ ਸੋਚ ਸਮਝ ਕੇ ਉਸ ਨੂੰ ਕਮੈਂਟ ਕਰੋ ਅਤੇ ਜਿਸ ਤਰ੍ਹਾਂ ਵੀ ਜੇ ਸਹੀ ਸਮਝੋ ਤੇ ਤਾਂ ਹੀ ਵਾਇਰਲ ਕਰੋ। ਜੇ ਉਸ ਦੇ ਵਿੱਚ ਕਿਸੇ ਜਾਤੀ ਵਿਸ਼ੇਸ਼ ਜਾਂ ਵਿਅਕਤੀ ਵਿਸ਼ੇਸ਼ ਦੇ ਮਾਨਹਾਨੀ ਜਾਂ ਉਹਨਾਂ ਦਾ ਕੋਈ ਇਹੋ ਜਿਹਾ ਸਬਜੈਕਟ ਹੋਵੇ ਜਿਸ ਦੇ ਨਾਲ ਕਿਸੇ ਧਰਮ ਨੂੰ ਠੇਸ ਪਹੁੰਚਦੀ ਹੋਵੇ, ਤਾਂ ਅਜਿਹੀ ਪੋਸਟ ਜਿਹੜੀ ਵਾਇਰਲ ਕਰਨ ਤੋਂ ਗੁਰੇਜ਼ ਕਰੋ। ਅਤੇ ਨਾਲ ਦੀ ਨਾਲ ਜੋ ਇੱਕ ਹੋਰ ਇੱਕ ਤੁਹਾਨੂੰ ਕਾਨੂੰਨੀ ਜਾਣਕਾਰੀ ਦੇਣਾ ਚਾਹ ਰਹੇ ਹਾਂ ਕਿ ਜਿਸ ਤਰ੍ਹਾਂ ਮੈਂ ਦੱਸ ਹੀ ਚੁੱਕਾ ਹਾਂ ਵੀ ਹਰ ਕੋਲ ਇੱਕ ਐਂਡਰੋਇਡ ਫੋਨਸ ਨੇ ਅਤੇ ਨਾਲ ਦੀ ਨਾਲ ਉਹਦੇ ਵਿੱਚ ਜੋ ਐਪਸ ਨੇ, ਉਹਦੇ ਵਿੱਚ ਸਭ ਤੋਂ ਇੱਕ ਜੋ ਆਪਣੀ ਸੇਫਟੀ ਲਈ ਕਈ ਲੋਕ ਯੂਜ਼ ਕਰਦੇ ਨੇ, ਕਾਲ ਰਿਕਾਰਡਿੰਗ ਦੀ ਐਪਸ ਨੇ। ਜਿੱਥੋਂ ਤੱਕ ਤੇ ਕਿਤੇ ਪ੍ਰੋਫੈਸ਼ਨਲੀ ਤੌਰ ਦੇ ਉੱਤੇ ਜਿਸ ਤਰ੍ਹਾਂ ਪੱਤਰਕਾਰ ਭਾਈਚਾਰੇ ਵੱਲੋਂ ਕਿਸੇ ਦਾ ਵਰਸ਼ਨ ਲਿਆ ਜਾਂਦਾ ਹੈ ਜਾਂ ਉਸ ਦੀ ਸਟੇਟਮੈਂਟ ਲਈ ਜਾਂਦੀ ਹੈ, ਉਸ ਨੂੰ ਗਲਤ ਨਹੀਂ ਮੰਨਿਆ ਜਾਂਦਾ। ਪਰ ਜਦੋਂ ਕੋਈ ਵਿਅਕਤੀ ਕਿਸੇ ਦੂਸਰੇ ਵਿਅਕਤੀ ਦੀ ਕਾਲ ਰਿਕਾਰਡਿੰਗ ਕਰਦਾ ਹੈ, ਜਿਸ ਦੇ ਤਹਿਤ ਉਸ ਵਿਅਕਤੀ ਦਾ ਕੋਈ ਜਿਹੜਾ ਗੁਪਤ ਭੇਤ ਹੈ ਜਾਂ ਉਸ ਦਾ ਕੋਈ ਅਜਿਹਾ ਮਤਲਬ ਕਿ ਮੈਟਰ ਹੈ ਜਾਂ ਉਸਦੀ ਲਾਈਫ ਦਾ ਬਿਜ਼ਨਸ ਨਾਲ ਰਿਲੇਟਡ, ਜਿਸ ਨੂੰ ਵਾਇਰਲ ਹੋਣ ਤੋਂ ਬਾਅਦ ਉਸ ਨੂੰ ਨੁਕਸਾਨ ਹੁੰਦਾ ਹੈ ਜਾਤੀ ਜਾਂ ਮਾਲੀ, ਤਾਂ ਉਸ ਦੇ ਤਹਿਤ ਵੀ I T act ਜਿਹੜਾ ਲਾਗੂ ਹੁੰਦਾ ਹੈ ਅਤੇ ਸੈਕਸ਼ਨ ਸੈਵਨਟੀ ਟੂ ਏ ਦੇ ਅਧੀਨ ਉਸ ਦੇ ਖਿਲਾਫ ਜਿਹੜਾ ਹੈ ਜਿਹੜਾ ਉਹ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਸਕਦੀ ਹੈ। ਇਸ ਕਰਕੇ ਜੇ ਸੋਸ਼ਲ ਮੀਡੀਆ ਤੁਹਾਨੂੰ ਇੱਕ ਬੈਨੀਫਿਟਸ ਦਿੰਦਾ ਹੈ ਤਾਂ ਉਸ ਦੇ ਨਾਲ ਕਈ ਕਈ ਨੈਗੇਟਿਵ ਪੱਖ ਵੀ ਨੇ, ਪਰ ਤੁਹਾਡੇ 'ਤੇ ਖੁਦ 'ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਉਸ ਨੂੰ ਕਿਸ ਤਰ੍ਹਾਂ ਯੂਜ਼ ਕਰਦੇ ਹੋ। ਇਸ ਕਰਕੇ ਜੋ ਵੀ ਕਮੈਂਟਿੰਗਸ ਕਰੋ ਜਾਂ ਕਾਲ ਰਿਕਾਰਡਿੰਗਸ ਕਰੋ, ਉਸ ਨੂੰ ਪ੍ਰੋਫੈਸ਼ਨਲੀ ਚੀਜ਼ ਨੂੰ ਦੇਖੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਖਿਲਾਫ ਕੋਈ ਪੁਲਿਸ ਕੰਪਲੇਂਟ ਜਿਹੜੀ ਉਹ ਫਾਈਲ ਨਾ ਹੋਵੇ ਜਾਂ ਕੋਈ ਕ੍ਰਿਮੀਨਲ ਜਿਹੜਾ ਮਾਮਲਾ ਹੈ ਤੁਹਾਡੇ ਖਿਲਾਫ ਜਿਹੜਾ ਦਰਜ ਨਾ ਹੋਵੇ, ਕਿਉਂਕਿ ਜਿਹੜਾ ਅਸੀਂ ਦੱਸ ਚੁੱਕੇ ਹਾਂ ਵੀ ਜਿਹੜਾ ਇੱਕ ਕਮੈਂਟਿੰਗ ਦਾ ਮਾਮਲਾ ਹੈ, ਨਾਨ ਬੇਲੇਬਲ ਅਫੈਂਸ ਹੈ। ਇਸ ਕਰਕੇ ਸੋਚ ਸਮਝ ਕੇ ਆਪਣੇ ਮੋਬਾਈਲ ਦਾ ਜਿਹੜਾ ਉਹ ਇਸਤੇਮਾਲ ਕਰੋ। ਧੰਨਵਾਦ।